बात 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 ये की है मेरे लता जी, आपकी तरफ से बंदा बोला, बोले बीच में आगे से बात बात कर रहे हैं मेरे।
ਤੁਸੀਂ ਥੋੜਾ ਸ਼ਾਰਟ।
ਇੰਨੇ ਲੋਕਾਂ ਵਾਸਤੇ ਤਾਂ ਤੁਸੀਂ ਕੰਮ ਕਰਨ ਨੂੰ ਤਿਆਰ ਹੈਗੇ ਹੋ, ਪਰ ਜਿਹੜਾ ਬੰਦਾ ਵੋਟ ਦਾ ਖਤਮ ਹੋ ਜਾਂਦਾ ਹੈ, ਜਿਹੜਾ ਬੰਦਾ ਆਖਰੀ ਆਪਣੀ ਯਾਤਰਾ ਤੇ ਹੈ, ਜਿਹਦਾ ਵੋਟ ਦਾ ਕੰਮ ਖਤਮ ਹੋ ਚੁੱਕਾ ਹੈ, ਉਹਦੇ ਨਾਲ ਭਾਜਪਾ ਨੂੰ ਕੋਈ ਲੈਣ ਦੇਣ ਨਹੀਂ, ਇਹਨਾਂ ਸਾਬਤ ਕਰਤਾ। ਇਹ ਸਨਾਤਨ ਧਰਮ ਦਾ ਨਾਮ ਸਿਰਫ ਵੋਟ ਵਾਸਤੇ ਯੂਜ਼ ਕਰਦੇ ਆ। ਆਪਣੀ ਆਖਰੀ ਉਸ ਚੀਜ਼ ਦਾ ਵਿਰੋਧ ਕਰਦੇ ਆ।
Chandigarh ਦੀ ਹਾਊਸ Meeting ਅੱਜ ਸਵੇਰੇ ਗਿਆਰਾਂ ਵਜੇ ਸ਼ੁਰੂ ਹੋਈ। ਹਾਲਾਂਕਿ ਸ਼ੁਰੂ ਹੁੰਦੇ ਸਾਰ ਇੱਕ ਜਿਹੜਾ ਮੁੱਦਾ ਕ੍ਰੀਮੇਸ਼ਨ ਗਰਾਊਂਡ ਦਾ ਕਿਤੇ ਨਾ ਕਿਤੇ ਸਾਹਮਣੇ ਆਉਂਦਾ ਹੋਇਆ ਨਜ਼ਰ ਆਇਆ। ਸਾਡੇ ਨਾਲ ਗੁਰਪ੍ਰੀਤ ਗਾਪੀ ਜੀ ਮੌਜੂਦ ਨੇ। ਗੁਰਪ੍ਰੀਤ ਜੀ, ਅਗਰ ਕ੍ਰੀਮੇਸ਼ਨ ਗਰਾਊਂਡ ਦੀ ਗੱਲ ਕੀਤੀ ਜਾਵੇ, ਪਿਛਲੇ ਕਈ ਸਾਲਾਂ ਤੋਂ ਦੇਖਿਆ ਜਾਵੇ ਤਾਂ ਜ਼ਰੂਰ ਕੁਝ ਰੂਪ ਰੇਖਾ ਬਦਲੀ ਹੈ, ਪਰ ਜਦੋਂ ਕਰੋਨਾ ਆਇਆ ਸੀ ਤਾਂ ਕਰੋਨਾ ਦੇ ਵਿੱਚ ਕਾਫੀ ਕੁਝ ਦੇਖਣ ਨੂੰ ਮਿਲ ਰਿਹਾ ਸੀ ਉੱਥੇ।
ਦੇਖੋ ਜੀ, ਅੱਜ ਜੋ ਸਭ ਤੋਂ ਵੱਡਾ ਮੁੱਦਾ ਸੀ ਸਾਡਾ, ਸਭ ਤੋਂ ਵੱਡਾ ਜੋ ਏਜੰਡਾ ਸੀ, ਉਹ ਸੈਕਟਰ ਪੱਚੀ ਕ੍ਰੀਮੇਸ਼ਨ ਗਰਾਊਂਡ ਨੂੰ ਲੈ ਕਰਕੇ ਸੀ, ਕਿਉਂਕਿ ਆਪਣੀ ਅੰਤਿਮ ਸੰਸਕਾਰਿਕ ਯਾਤਰਾ ਜੋ ਬੰਦਾ ਪੂਰੀ ਕਰਦਾ ਹੈ ਤੇ ਉਹਦੇ ਜੋ ਪਰਿਵਾਰਿਕ ਲੋਕ ਹੈ, ਉਹਦੇ ਸੰਗੀ ਸਾਥੀ ਹੁੰਦੇ ਆ, ਉਹਨਾਂ ਦੀ ਇੱਕ ਅੰਤਿਮ ਵਿਦਾਈ ਕਰਨ ਜਾਂਦੇ। ਦੋ ਸਾਲ ਤੋਂ ਲਗਾਤਾਰ ਮੈਂ ਇਹਦੇ ਉੱਤੇ ਬੋਲ ਰਿਹਾ ਸੀ ਕਿ ਉੱਥੇ ਸਾਫ਼ ਸਫਾਈ ਨਹੀਂ ਹੁੰਦੀ, ਉੱਥੇ ਕੋਈ ਬੈਠ ਕੇ ਤੁਸੀਂ ਪਾਠ ਪੂਜਾ ਨਹੀਂ ਕਰ ਸਕਦੇ, ਉੱਥੇ ਤੁਹਾਡੇ ਸਿਟਿੰਗ ਅਰੇਂਜਮੈਂਟ ਨਹੀਂ ਹੈਗਾ, ਉੱਥੇ ਪਾਣੀ ਦੀ ਵਿਵਸਥਾ ਪ੍ਰੋਪਰ ਨਹੀਂ ਹੁੰਦੀ, ਉੱਥੇ ਕਲੀਨੈਸ ਸਫਾਈ ਦੀ ਕੋਈ ਵਿਵਸਥਾ ਨਹੀਂ ਹੈਗੀ। ਖਾਸ ਕਰਕੇ ਤੁਸੀਂ ਸਿੱਖ ਧਰਮ ਤੋਂ ਆਉਂਦੇ ਹੋ ਜੀ, ਆਪਣੇ ਜਦ ਵੀ ਸੰਸਕਾਰ ਹੁੰਦਾ ਤੇ ਆਪਣੇ ਬੈਠ ਕੇ ਉੱਥੇ ਪਾਠ ਹੁੰਦਾ ਦਸ ਮਿੰਟ, ਉਸ ਤੋਂ ਬਾਅਦ ਹੀ ਆਪਾਂ ਬਾਅਦ 'ਚ ਉੱਥੋਂ ਨਿਕਲ ਜਾਂਦੇ ਹਾਂ। ਉੱਥੇ ਦਰੀਆਂ ਤੱਕ ਮੁਹੱਈਆ ਨਹੀਂ ਹੈਗੀਆਂ, ਉੱਥੇ ਇੰਨਾ ਗੰਦ ਹੁੰਦਾ ਸੀ, ਅਸੀਂ ਫੋਟੋਆਂ ਤੱਕ ਕਾਰਪੋਰੇਸ਼ਨ ਦਿਖਾਈਆਂ ਲਿਆ ਕਰਕੇ। ਅੱਜ ਉਹਨਾਂ ਚੀਜ਼ਾਂ ਨੂੰ, ਉਹਨਾਂ ਕਮੀਆਂ ਨੂੰ ਦੂਰ ਕਰਨ ਦਾ ਟਾਈਮ ਆਇਆ। ਇੰਨੇ ਸਾਲਾਂ ਤੋਂ ਜਿਹੜੇ ਕੰਮ ਉੱਥੇ ਨਹੀਂ ਹੋ ਸਕੇ, ਅੱਜ ਸੱਤ ਕਰੋੜ ਦੇ ਨਾਲ ਪੂਰੇ ਤੌਰ ਤੇ ਜਿਹੜਾ ਸਾਡਾ ਪੱਚੀ ਸੈਕਟਰ ਦਾ ਕ੍ਰੀਮੇਸ਼ਨ ਗਰਾਊਂਡ ਹੈ, ਉਹਨੂੰ ਨਵੇਂ ਤੌਰ ਤੇ ਬਣਾਇਆ ਜਾ ਰਿਹਾ ਹੈ। ਉਹਦੇ 'ਚ ਵਧੀਆ ਸਿਟਿੰਗ ਅਰੇਂਜਮੈਂਟ, ਵਧੀਆ ਪੈਸੇਜ, ਵਧੀਆ ਉਹਦੇ 'ਚ ਪਾਰਕ, ਕਿਸੇ ਨੇ ਆ ਕੇ ਬੈਠਣਾ, ਕਿਸੇ ਨੇ ਵੇਟ ਕਰਨੀ ਹੈ, ਉਹਦੇ ਅੱਛੇ ਬੈਂਚਸ ਲਾਏ ਜਾਣਗੇ, ਉਹਦੇ ਵਧੀਆ ਜਿਹੜੀ ਹੈ ਸਿਟਿੰਗ ਦਾ ਅਰੇਂਜਮੈਂਟ ਹੋਏਗਾ, ਉਹਦੇ ਪਾਠ ਪੂਜਾ ਦੇ ਸਥਾਨ ਦਾ ਵਧੀਆ ਅਰੇਂਜਮੈਂਟ ਹੋਏਗਾ, ਉਹਦੇ ਵਿੱਚ ਸ਼ੈੱਡਾਂ ਦਾ ਪ੍ਰੋਪਰ ਅਰੇਂਜਮੈਂਟ ਹੋਏਗਾ। ਲੇਕਿਨ ਭਾਜਪਾ ਅੱਜ ਸਦਨ ਦੇ ਵਿੱਚ ਨੰਗੀ ਹੋ ਗਈ। ਭਾਜਪਾ ਨੇ ਆਪਣਾ ਧਰਮ ਵਿਰੋਧੀ ਚਿਹਰਾ ਦਿਖਾਤਾ ਕਿ ਉਹਨੂੰ ਸਿਰਫ ਤੇ ਸਿਰਫ ਜਿੰਦੇ ਵੋਟ ਲੋਕ ਜਿਹਨਾਂ ਦੀ ਵੋਟ ਹੈ ਉਹਦੀ ਲੋੜ ਹੈ, ਜੋ ਲੋਕ ਆਪਣੀ ਸੰਸਕਾਰਿਕ ਯਾਤਰਾ ਪੂਰੀ ਕਰ ਚੁੱਕੇ ਹੈ ਉਹਨਾਂ ਦੀ ਵੋਟ ਨਹੀਂ ਹੈਗੀ, ਉਹਨਾਂ ਦੀ ਲੋੜ ਨਹੀਂ ਹੈ। ਤਾਂ ਕਰਕੇ ਭਾਜਪਾ ਨੇ ਅੱਜ ਪੁਰਜ਼ੋਰ ਤਰੀਕੇ ਨਾਲ ਇਹਦਾ ਵਿਰੋਧ ਕੀਤਾ। ਖਾਸ ਕਰ ਉਹਦੇ ਦੋ ਕੌਂਸਲਰ ਸਾਹਿਬਾਨਾਂ ਨੇ ਇਹਦਾ ਪੁਰਜ਼ੋਰ ਤਰੀਕੇ ਨਾਲ ਵਿਰੋਧ ਕੀਤਾ ਕਿ ਇੱਥੇ ਪੈਸਾ ਨਹੀਂ ਲੱਗਣਾ ਚਾਹੀਦਾ। ਇਹਦੇ ਨਾਲ ਭਾਜਪਾ ਦੀ ਜੋ ਕਰਨੀ ਔਰ ਕਥਨੀ ਜੋ ਅਸੀਂ ਸ਼ੁਰੂ ਤੋਂ ਕਰਨੇ ਵਿੱਚ ਬਹੁਤ ਵੱਡਾ ਫਰਕ ਹੈ। ਇਹ ਧਰਮ ਵਿਰੋਧੀ ਲੋਕ ਹੈ, ਸਨਾਤਨ ਧਰਮ ਵਿਰੋਧੀ ਲੋਕ ਹੈ, ਜਿਨ੍ਹਾਂ ਨੇ ਰਾਮ ਜੀ ਨੂੰ ਛੋਟਾ ਦਿਖਾ ਕੇ ਮੋਦੀ ਜੀ ਨੂੰ ਵੱਡਾ ਦਿਖਾਤਾ। ਉਹਨਾਂ ਦੀ ਸੋਚ ਤੁਸੀਂ ਸੋਚ ਸਕਦੇ ਹੋ ਕਿਹੋ ਜਿਹੀ ਹੋਗੀ। ਔਰ ਅੱਜ ਕ੍ਰੀਮੇਸ਼ਨ ਗਰਾਊਂਡ ਦੇ ਵਿੱਚ ਜਿਹੜਾ ਏਜੰਡਾ ਹੈ ਉਹਨੂੰ ਰੋਕਣ ਦੀ ਉਹਨਾਂ ਨੇ ਕੋਸ਼ਿਸ਼ ਕੀਤੀ, ਉਹਦੇ ਨਾਲ ਉਹਨਾਂ ਨੇ ਦਿਖਾਤਾ ਕਿ ਉਹ ਲੋਕਾਂ ਦੀ ਅੰਤਿਮ ਸੰਸਕਾਰਿਕ ਯਾਤਰਾ ਨੂੰ ਵੀ ਸੁਖਦ ਨਹੀਂ ਹੋਣ ਦੇਣਾ ਚਾਹੁੰਦੇ। ਤੁਹਾਨੂੰ ਯਾਦ ਹੋਏਗਾ ਯੂਪੀ ਦੇ ਵਿੱਚ ਯੋਗੀ ਦੀ ਸਰਕਾਰ ਨੇ ਜਦ ਕਰੋਨਾ ਆਇਆ ਤੇ ਜੇਸੀਬੀ ਨਾਲ ਪੱਟ-ਪੱਟ ਕੇ ਜਗ੍ਹਾ ਉਹਦੇ ਵਿੱਚ ਲਾਸ਼ਾਂ ਨੂੰ ਦਫਨਾਤਾ, ਨਾ ਕਿ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ। ਹਿੰਦੂ ਧਰਮ ਦੇ ਅਕੋਰਡਿੰਗ ਸਭ ਤੋਂ ਵੱਡਾ ਅਧਿਕਾਰ ਹੈ ਸਾਡੇ ਅੰਤਿਮ ਸੰਸਕਾਰ ਕਰਨਾ, ਜਿਹਦੇ ਨਾਲ ਸਾਡਾ ਮੋਕਸ਼ ਪ੍ਰਾਪਤ ਹੁੰਦਾ ਹੈ। ਲੇਕਿਨ ਲੋਕਾਂ ਨੂੰ ਉਹਨਾਂ ਦੇ ਵਾਰਸਾਂ ਦੀਆਂ ਬੋਡੀਜ਼ ਤੱਕ ਨਹੀਂ ਦਿੱਤੀਆਂ ਗਈਆਂ, ਉਹਨਾਂ ਦਾ ਅੰਤਿਮ ਸੰਸਕਾਰ ਤੱਕ ਨਹੀਂ ਕੀਤਾ ਗਿਆ। ਔਰ ਇਹੀ ਚੀਜ਼ਾਂ ਆਪਾਂ ਉਸ ਟਾਈਮ ਚੰਡੀਗੜ੍ਹ ਦੇ ਵਿੱਚ ਦੇਖੀਆਂ ਸੀ, ਕ੍ਰੀਮੇਸ਼ਨ ਗਰਾਊਂਡ ਤੇ ਜਗ੍ਹਾ ਨਹੀਂ ਸੀ ਬਚੀ। ਸੋ ਅੱਜ ਉਹਨਾਂ ਸਾਰੀ ਚੀਜ਼ਾਂ ਨੂੰ ਸੁਧਾਰਨ ਦੀ ਲੋੜ ਸੀ, ਸੁਚਾਰੂ ਕਰਨ ਦੀ ਲੋੜ ਸੀ, ਤਾਂ ਇਹ ਏਜੰਡਾ ਲੈ ਕੇ ਆਏ। ਲੇਕਿਨ ਮੰਦਭਾਗੀ ਗੱਲ ਹੈ ਕਿ ਭਾਜਪਾ ਹਿੰਦੂ ਵਿਰੋਧੀ ਹੈ। ਮੈਂ ਪੁਰਜ਼ੋਰ ਤਰੀਕੇ ਨਾਲ ਕਹੂੰਗਾ, ਭਾਜਪਾ ਸਨਾਤਨ ਧਰਮ ਵਿਰੋਧੀ ਹੈ, ਜਿਨ੍ਹਾਂ ਨੇ ਅੱਜ ਇਸ ਏਜੰਡੇ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਔਰ ਔਨ ਰਿਕਾਰਡ ਹੈ, ਔਰ ਧਮਕੀ ਦਿੱਤੀ ਗਈ ਉਹਨਾਂ ਦੇ ਇੱਕ ਪਾਰਸ਼ਦ ਵੱਲੋਂ ਕਿ ਅਸੀਂ ਤਾਂ ਜੀ ਗਵਰਨਰ ਕੋਲ ਲੈ ਕੇ ਜਾਵਾਂਗੇ ਦੇ ਅਗੇਂਸਟ। ਮਤਲਬ ਗਵਰਨਰ ਸਾਹਿਬ ਨੂੰ ਵੀ ਉਹ ਇਸ ਪਾਪ ਦਾ ਭਾਗੀਦਾਰ ਬਣਾਉਣਾ ਚਾਹੁੰਦੇ ਆ ਕਿ ਤੁਸੀਂ ਵੀ ਸਨਾਤਨ ਧਰਮ ਦਾ ਵਿਰੋਧ ਕਰੋ।
ਪਰ ਮਨੀ ਮਾਜਰਾ ਦਾ ਵੀ ਕ੍ਰੀਮੇਸ਼ਨ ਗਰਾਊਂਡ ਦਾ ਮੁੱਦਾ ਕਿਤੇ ਨਾ ਕਿਤੇ ਚੁੱਕਦਾ ਹੋਇਆ ਨਜ਼ਰ ਆਇਆ ਸੀ। ਹਾਲਾਂਕਿ ਕਿਹਾ ਜਾ ਰਿਹਾ ਸੀ ਕਿ ਉਹ ਐਨ ਜੀ ਓ ਕੋਲ ਹੈ, ਪਰ ਫਿਰ ਵੀ ਉੱਥੇ ਵੀ ਉਹੀ ਹਾਲ ਹੈ ਜੋ ਸੈਕਟਰ ਪੱਚੀ 'ਚ ਹੈ।
ਹਾਂ, ਜੋ ਇੱਥੇ ਸਹੀ ਕੀਤਾ ਜੀ, ਅਗਲੀ ਵਾਰੀ ਮਨੀ ਮਾਜਰਾ ਦੀ ਹੈ ਜੀ। ਉੱਥੇ ਇੱਕ ਸੰਸਥਾ ਡੇਢ ਕਰੋੜ ਲਾ ਕੇ ਆਪਣੇ ਤੋਂ ਕੰਮ ਕਰ ਰਹੀ ਹੈ। ਅਸੀਂ ਉਹਦਾ ਪੂਰੇ ਤਰੀਕੇ ਨਾਲ ਇੰਸਪੈਕਸ਼ਨ ਕਰਾਂਗੇ, ਉੱਥੇ ਜਾ ਕਰਕੇ ਵਿਜ਼ਿਟ ਕਰੇਗੀ ਕਮੇਟੀ, ਜੋ ਲੋੜ ਉੱਥੇ ਹੋਏਗੀ ਉਹ ਲੋੜ ਪੂਰੀ ਕੀਤੀ ਜਾਏਗੀ, ਉਹਨੂੰ ਵੀ ਅਸੀਂ ਇੱਦਾਂ ਹੀ ਵਧੀਆ ਕਰਕੇ ਬਣਾਵਾਂਗੇ। ਇਹੀ ਛੱਡੋ ਜੀ, ਅਸੀਂ ਅੱਜ ਕਿਹਾ ਸੀ ਤੇਰਾਂ ਦੇ ਤੇਰਾਂ ਪਿੰਡਾਂ ਦੇ ਅੰਦਰ ਜਿਹੜੇ ਆਪਣੇ ਕ੍ਰੀਮੇਸ਼ਨ ਗਰਾਊਂਡਸ ਹੈਗੇ ਪਿੰਡਾਂ ਦੇ ਆਪ ਦੇ ਹੈਗੇ ਆ, ਉੱਥੇ ਜਿੱਥੇ ਜਿੱਥੇ ਵੀ ਐਮਸੀ ਪੈਸਾ ਲਾ ਸਕਦੀ ਹੈ, ਅਸੀਂ ਉਹਨਾਂ ਸਭ ਦੀ ਵੀ ਸਫਾਈਆਂ ਕਰਾਵਾਂਗੇ, ਉੱਥੇ ਪੈਸਾ ਲਾਵਾਂਗੇ। ਇਹ ਇਹ ਕੋਈ ਧਰਮ, ਇਹ ਕੋਈ ਮੇਰੇ ਇਕੱਲੇ ਦੀ ਗੱਲ ਨਹੀਂ ਹੈ, ਤੁਹਾਡੀ ਇਕੱਲੇ ਪੱਚੀ ਸੈਕਟਰ ਦੀ ਗੱਲ ਨਹੀਂ ਹੈਗੀ। ਇਹ ਗੱਲ ਹੈ ਤੁਹਾਡੇ ਮੇਰੇ ਅੰਤਿਮ ਯਾਤਰਾ, ਜੋ ਸਾਡੇ ਆਪਣੇ ਹੁੰਦੇ ਆ, ਸਾਡੇ ਦੋਸਤ ਮਿੱਤਰ ਹੁੰਦੇ ਆ, ਜਿਨ੍ਹਾਂ ਦੀ ਵੀ ਇੱਕ ਅੰਤਿਮ ਯਾਤਰਾ ਦੀ ਤਿਆਰੀ ਹੁੰਦੀ ਹੈ, ਜੋ ਇੱਕ ਅੰਤਿਮ ਸੰਸਕਾਰਿਕ ਯਾਤਰਾ ਪੂਰੀ ਕਰਕੇ ਜਾ ਰਹੇ ਹੁੰਦੇ, ਘੱਟੋ ਘੱਟ ਅੱਛੀ ਵਿਦਾਈ ਤਾਂ ਬਣਦੀ ਹੈ। ਇੱਕ ਫੌਜੀ ਵੀ ਜਦ ਬਾਰਡਰ ਤੇ ਸ਼ਹੀਦ ਹੁੰਦਾ, ਉਹਨੂੰ ਵੀ ਘੱਟੋ ਘੱਟ ਤੋਪਾਂ ਦੀ ਸਲਾਮੀ ਦਿੱਤੀ ਜਾਂਦੀ ਹੈ, ਗੋਲਿਆਂ ਦੀ ਸਲਾਮੀ ਦਿੱਤੀ ਜਾਂਦੀ ਹੈ। ਕਿਉਂ ਦਿੱਤੀ ਜਾਂਦੀ ਹੈ? ਕਿ ਉਹ ਆਪਣਾ ਇੱਕ ਫਰਜ਼ ਪੂਰਾ ਕਰਕੇ ਗਿਆ। ਤੁਹਾਡੇ ਸਾਥੀ ਉਹਨਾਂ ਪ੍ਰਤੀ ਆਪਣਾ ਪਿਆਰ ਦਿਖਾ ਰਹੇ ਹੁੰਦੇ ਆ। ਉਹ ਉਹੀ ਚੀਜ਼ ਇੱਥੇ ਹੈਗੀ ਹੈ। ਇੱਕ ਇਨਸਾਨ ਆਪਣੇ ਸੰਸਕਾਰਿਕ ਯਾਤਰਾ ਪੂਰੀ ਕਰਕੇ ਜਾ ਰਹੇ ਹੋ, ਤੁਸੀਂ ਚਾਹੁੰਦੇ ਹੋ ਵੀ ਨਹੀਂ ਜੀ ਬਸ ਉੱਥੇ ਚਾਰ ਲੱਕੜਾਂ ਰੱਖ ਦਿਓ, ਇੱਕ ਉੱਤੇ ਫੱਟਾ ਪਾ ਦਿਓ, ਬਹੁਤ ਹੈ। ਨਹੀਂ, ਇਹ ਸੋਚ ਘਟੀਆ ਹੈ, ਮੰਦਭਾਗੀ ਹੈ।
ਤੇ ਹੋਰ ਕਿਹੜੇ ਕਿਹੜੇ ਏਜੰਡੇ ਜਿਹੜੇ ਨੇ ਮੁੱਖ ਤੌਰ ਤੇ ਜਿਹੜੇ ਨੇ ਹੁਣ ਅੱਗੇ ਆਉਣ ਵਾਲੇ ਨੇ, ਕਿਉਂਕਿ ਲੰਚ ਤੋਂ ਬਾਅਦ ਕੁਝ ਮੁੱਦੇ
ਬਹੁਤ ਏਜੰਡੇ ਹੈਗੇ ਆ ਜੀ ਇਹਨਾਂ 'ਚ। ਸਫਾਈ ਕਰਮਚਾਰੀਆਂ ਦੀ ਕੰਟਰੈਕਟ ਦਾ ਮਸਲਾ ਹੈਗਾ, ਇਹਦੇ ਵਿੱਚ ਡੋਰ ਟੂ ਗਾਰਬੇਜ ਪਿਕ ਕਰਨ ਦਾ ਮਸਲਾ ਹੈਗਾ, ਇਹਦੇ ਵਿੱਚ ਨਵੇਂ ਐਮ ਆਰ ਐਫ ਦਾ ਮਸਲਾ ਹੈਗਾ, ਕਈ ਚੀਜ਼ਾਂ ਹੈਗੀਆਂ, ਘੱਟੋ ਘੱਟ ਬਾਈ ਤੋਂ ਤੇਈ ਏਜੰਡੇ ਹੈਗੇ ਜੀ, ਬਹੁਤ ਏਜੰਡੇ ਹੈ, ਠੀਕ ਹੈ, ਸਾਰੇ ਡਿਵੈਲਪਮੈਂਟ ਦੇ ਏਜੰਡੇ ਹੈ। ਲੇਕਿਨ ਮੇਨ ਜਿਹੜਾ ਏਜੰਡਾ ਸੀ, ਜਿੱਥੇ ਅੱਜ ਭਾਜਪਾ ਨੰਗੀ ਹੋ ਗਈ ਪਹਿਲੇ ਏਜੰਡੇ 'ਚ, ਉਹ ਪੱਚੀ ਸੈਕਟਰ ਕ੍ਰੀਮੇਸ਼ਨ ਗਰਾਊਂਡ ਦਾ ਸੀ।
ਠੀਕ ਹੈ, ਇਹ ਸੀ ਗੁਰਪ੍ਰੀਤ ਗਾਬੀ ਜੀ, ਕੌਂਸਲਰ ਜਿਹੜੇ ਨੇ ਕਾਂਗਰਸ ਤੋਂ ਜਿੱਤ ਕੇ ਜਿਹੜੇ ਸਾਹਮਣੇ ਆਏ ਸੀ। ਤਾਂ ਹਾਲਾਂਕਿ ਕੋਈ ਕਾਫੀ ਦੇਰ ਬਾਅਦ ਜਿਹੜਾ ਕੀ ਹੈ ਹੁਣ ਦੁਬਾਰਾ ਹਾਊਸ ਦੀ ਜਿਹੜੀ Meeting ਰੱਖੀ ਗਈ, ਜਿਹਦੇ ਵਿੱਚ ਕ੍ਰੀਮੇਸ਼ਨ ਗਰਾਊਂਡ ਦਾ ਜਿਹੜਾ ਮੁੱਦਾ ਉਹ ਉੱਚੇ ਤੌਰ ਤੇ ਉੱਤੇ ਚੱਕਿਆ ਗਿਆ। ਚੰਡੀਗੜ੍ਹ ਤੋਂ ਵੀਡੀਓ ਜਰਨਲਿਸਟ ਵਰਿੰਦਰਜੀਤ ਸਿੰਘ ਦੇ ਨਾਲ ਸੰਦੀਪ ਸਿੰਘ, Ajit Web T V.
Ajit Punjabi ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।